ਲਓ ਵੀ ਮਿੱਤਰੋ, ਅੱਜ ਤੁਹਾਡੀ ਫਰਮਾਇਸ਼ ਤੇ ਜਮਾਂ ਸਿਰੇ ਵਾਲੀ ਚੀਜ਼ ਲਿਆਤੀ, ਇੱਕ ਤੋਹਫਾ ਹੀ ਆ, ਕਹਿ ਸਕਦੇ ਹਾਂ ਹੀਰਾ ਹੀ ਆ, ਜਮਾਂ ਸਪੌਟਲੈਸ, ਇੱਕ ਵੀ ਦਾਗ ਨਹੀਂ ਤੇ ਖਾਨਦਾਨ ਵੀ ਬੱਚੇ ਦਾ ਬਾਹਲਾ ਜ਼ਿਆਦਾ ਚੰਗਾ, ਸਾਹਣ ਬਣੂਗਾ। ਇੰਨੀ ਚੀਜ਼ ਦੀ ਆਪਾਂ ਗਾਰੰਟੀ ਦੇ ਸਕਦੇ ਹਾਂ, ਬਸ ਤੁਸੀਂ ਸਾਂਭਣ ਵਾਲੇ ਬਣਿਓ, ਸਾਹਣ ਬਣ ਜਾਓ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ Baba Jita Stud Farm ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ ਜੀ। ਦੋਸਤੋ, ਅੱਜ ਫੇਰ ਇੱਕ ਨਵੀਂ ਸਵੇਰ, ਸੱਜਰੀ ਸਵੇਰ, ਸੱਜਰੇ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਤੁਹਾਡੇ ਸਾਹਮਣੇ ਬਹੁਤ ਹੀ ਚੰਗਾ ਨੁਕਰਾ ਵਛੇਰਾ ਲੈ ਕੇ ਆਏ ਹਾਂ, ਜਮਾਂ ਸਪੌਟਲੈਸ ਆ, ਖਾਨਦਾਨ ਵੀ ਬਹੁਤ ਚੰਗਾ। ਸਾਰੀ ਡਿਟੇਲ ਦੇਵਾਂਗੇ, ਬਸ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਪੂਰੀ ਦੇਖ ਲਿਓ, ਤੇ ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਆਪਣੇ ਚੈਨਲ ਉੱਤੇ ਭਾਅ ਤੋਂ ਭਾਅ ਦਾ ਜਾਨਵਰ, ਚੰਗੇ ਤੋਂ ਚੰਗਾ ਜਾਨਵਰ ਮਿਲ ਜਾਂਦਾ। ਜਿਵੇਂ ਅੱਜ ਆ ਬੱਚਾ ਤੁਸੀਂ ਦੇਖ ਰਹੇ ਹੋ, ਬਹੁਤ ਜ਼ਿਆਦਾ ਚੰਗਾ ਚੰਗਾ ਸਾਹਣ ਬਣਨ ਵਾਲਾ, ਪਰ ਰੇਟ ਬਹੁਤ ਜਾਇਜ਼ ਹੈ। ਇਹੋ ਜਿਹਾ ਮੰਨ ਲਓ ਮਾਰਕੀਟ ਵਿੱਚ ਜਿੰਨਾ ਰੇਟ ਚੱਲਦਾ ਉਹ ਤੋਂ ਅੱਧ ਦਾ ਮਿਲ ਜਾਣਾ ਤੁਹਾਨੂੰ, ਇੰਨੀ ਚੀਜ਼ ਦੀ ਗਾਰੰਟੀ ਦਿੱਤੀ। ਬੱਚਾ ਹੀਰਾ ਹੀ ਹੈ ਇੱਕ। ਸਾਰੀ ਡਿਟੇਲ ਦੇਵਾਂਗੇ, ਬਸ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ, ਤਾਂ ਜੋ ਸ਼ੇਅਰ ਵੱਧ ਤੋਂ ਵੱਧ ਕਰਿਓ, ਤਾਂ ਜੋ ਜਿਹੜਾ ਕੋਈ ਚੰਗਾ ਵਛੇਰਾ ਭਾਅ ਨਾ ਭਾਲਦਾ ਹੋਵੇ, ਕਿਸੇ ਭਰਾ ਦੀ ਭਾਲ ਮੌਕੇ। ਤੇ ਬਾਕੀ ਅੱਜ ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ ਦੇ। ਦੋਸਤੋ, ਜਿਵੇਂ ਤੁਸੀਂ ਰੰਗ ਦੇਖ ਕੇ ਅੰਦਾਜ਼ਾ ਲਾ ਹੀ ਲਿਆ, ਆਪਣੀ ਪੰਜਾਬ ਨਸਲ, ਪੰਜਾਬ ਦੀ ਹੋਮ ਬਰੀਡ ਕਹਿ ਸਕਦੇ ਹਾਂ, ਪੰਜਾਬ 'ਚ ਪੈਦਾ ਹੋਣ ਵਾਲਾ ਨੁਕਰਾ ਰੰਗ ਦਾ ਵਛੇਰਾ ਜੀ, ਜਮਾਂ ਆਂਡੇ ਨਾਲ ਦਾ ਚਿੱਟਾ। ਤੇ ਖਾਨਦਾਨ ਬਾਰੇ ਵੀ ਦੱਸਾਂ, ਖਾਨਦਾਨ ਤੁਹਾਨੂੰ ਅੰਦਾਜ਼ਾ ਦੇ ਦਿੰਦੇ ਹਾਂ ਵੀ ਇਹਦੇ ਦਾਦੇ ਦਾ ਥੰਮ ਮੰਨਿਆ ਗਿਆ। ਦਾਦਾ ਵੱਡੇ ਵੱਡੇ ਸਾਹਣ ਪੈਦਾ ਕੀਤੇ, ਆਪਦਾ ਕੱਦ ਕਾਠ ਵੀ ਬਹੁਤ ਆ ਤੇ ਵੱਡੇ ਵੱਡੇ ਸਾਹਣ ਪੈ ਪੈਦਾ ਕੀਤੇ। ਨਾਮ ਉਹਦਾ ਚੇਤਕ ਘੱਲਾਂ ਵਾਲਾ, ਨਾਂ ਤੁਸੀਂ ਸੁਣਿਆ ਬਹੁਤ ਵੱਡਾ ਘੋੜਾ, ਚੰਗੇ ਘੋੜੇ ਪੈਦਾ ਕਰਨ ਵਾਲਾ ਬੱਚਾ ਜੀ ਘੱਲਾਂ ਵਾਲਾ ਚੇਤਕ। ਉਹਦਾ ਗਾਂਹ ਬੱਚਾ ਹੋਇਆ ਆਪਣੇ ਬਰਗਾੜੀ ਬਾਈ ਹੁਣਾਂ ਕੋਲ ਆ ਅਨਮੋਲ ਰਤਨ, ਵਿਕਰਮਜੀਤ ਹੁਣੇ ਬਾਈ ਆ, ਉਹਨਾਂ ਕੋਲ ਘੋੜਾ ਜੀ ਅਨਮੋਲ ਰਤਨ, ਉਹਦਾ ਡਾਇਰੈਕਟ ਬੱਚਾ। ਤੇ ਬੱਚਾ ਵੀ ਪੂਰਾ ਮੰਨ ਲਓ ਆਪਾਂ ਕਹਿ ਸਕਦੇ ਹਾਂ ਸਿਰੇ ਵਾਲੀ ਚੀਜ਼ ਹੀ ਬਣੂ। ਕੰਨ ਕੰਡੀਸ਼ਨ ਲਾ ਲਈਏ, ਗਰਦਨ ਵਾਲੇ ਪਾਸੋਂ ਲਾ ਲਈਏ, ਪਿੱਠ ਪੁੜਾ ਐਨ ਪੂਰਾ ਓਕੇ ਰਿਪੋਰਟਾਂ ਪਈਆਂ ਬੱਚੇ ਦੀਆਂ। ਦੁੱਧੋਂ ਟੁੱਟ ਗਿਆ ਬੱਚਾ, ਛੇ ਕੁ ਮਹੀਨੇ ਹਜੇ ਉਮਰ ਹੋਈ ਆ ਤੇ ਪਰ ਉੱਡੂ ਉੱਡੂ ਕਰਦਾ, ਗੁਲਾਬੀ ਚਮੜੀ ਦਾ, ਲਾਲੀ ਮਾਰਦੀ ਆ ਸਾਰੇ ਪਿੰਡੇ 'ਚ। ਕੰਨ ਕੰਡੀਸ਼ਨ ਚੰਗੀ, ਗਰਦਨ ਲੰਮੀ, ਬੇਲ ਬੂਲ ਪੂਰੀ ਚੰਗੀ ਆ ਤੇ ਮੇਨ ਗੱਲ ਬਾਲ ਭੌਰੀਆਂ ਦਾ ਸਾਫ਼ ਆ, ਮੱਥੇ ਸਿੰਗਲ ਭੌਰੀ ਆ, ਦੇ ਮਨ ਲੱਗੀ ਹੋਈ, ਸਿੱਟਾ ਹੈ ਨਹੀਂ, ਅੱਖਾਂ ਦਾ ਪੈਰਾਂ ਦਾ ਸਾਰਾ ਓਕੇ, ਰਿਪੋਰਟਾਂ ਸਾਫ਼ ਆ। ਦੋਸਤੋ, ਜਿਹੜੇ ਤੁਹਾਨੂੰ ਆਹ ਗਰਦਨ 'ਤੇ ਸ਼ਾਇਦ ਧੌਣ ਜੀ ਤੇ ਨਿਸ਼ਾਨ ਜੇ ਲੱਗ ਹੋਣ ਲੱਗਦੇ ਹੋਣ ਤੇ ਕਿਸੇ ਦੇ ਮਨ 'ਚ ਕੋਈ ਵਹਿਮ ਨਾ ਰੱਖਿਓ, ਨਾਲ ਦੀ ਘੋੜੀ ਨੇ ਇਹਦੇ ਚੱਬੇ ਵੱਢੇ ਹੋਏ ਆ, ਦੰਦ ਮਾਰੇ ਹੋਏ ਆ, ਉਹਦੇ ਨਿਸ਼ਾਨ ਤੁਹਾਨੂੰ ਨੇੜੇ ਆਇਆ ਤੇ ਪਤਾ ਚੱਲ ਜੂ। ਪਰ ਬੱਚੇ ਦੇ ਕੋਈ ਵੀ ਸਪੌਟ ਹੈ ਨਹੀਂ, ਪੂਰਾ ਨੈਚੁਰਲ ਸਪੌਟਲੈਸ ਆ, ਕੰਨਾਂ 'ਚ ਵੀ ਸਪੌਟ ਹੈ ਨਹੀਂ, ਕੋਈ ਪਿੱਠ 'ਤੇ ਸਪੌਟ ਹੈ ਨਹੀਂ, ਜਮਾਂ ਸਾਫ਼ ਆ।
ਪੂਰੀ ਸਫਾਈ ਹੈ ਨੈਚੁਰਲ। ਤੇ ਪਿਓ ਬਾਰੇ ਆਪਾਂ ਦੱਸਤਾ ਜੀ, ਅਨਮੋਲ ਰਤਨ ਦਾ ਬੱਚਾ। ਮਾਂ ਆਪਾਂ ਨੂੰ ਜਿੱਦਾਂ ਬਾਈ ਉਹਨਾਂ ਨੇ ਦੱਸੀ, ਸਾਹੀਵਾਲ ਬਲੱਡ ਲਾਈਨ 'ਚ ਨੁਕਰੀ ਮਾਂ ਦਾ ਦੱਸਿਆ। ਮਾਂ ਦੀ ਹਾਈਟ ਵੀ ਵਧੀਆ, ਸਾਢੇ ਬਾਹਠ ਇੰਚ ਮਾਂ ਦੀ ਹਾਈਟ ਦੱਸੀ ਆ ਤੇ ਬੱਚਾ ਚੰਗਾ ਸਾਹਣ ਬਣੂ। ਮੇਨ ਗੱਲ ਆ ਦੋਸਤੋ, ਬੱਚੇ 'ਚ ਕੁਆਲਿਟੀ ਹੈਗੀ ਆ, ਕੰਨ ਕੰਡੀਸ਼ਨ ਦਾ, ਫੇਸ ਪ੍ਰੋਫਾਈਲ, ਗਰਦਨ, ਸਾਰੇ ਪਾਸੋਂ ਓਕੇ ਰਿਪੋਰਟਾਂ ਦੇਖ ਸਕਦੇ ਨੇੜਿਓਂ ਦੂਰੋਂ। ਆਪਾਂ ਕੋਈ ਕਮੀ ਨਹੀਂ ਛੱਡੀ ਵੀ ਕਿਸੇ ਐਂਗਲ ਤੋਂ ਤੁਹਾਨੂੰ ਦਿਖਾਉਣ ਵਾਲਾ ਵਛੇਰਾ ਰਹਿ ਜੇ। ਐਨ ਪੂਰਾ ਦਿਖਾ ਦੇਣਾ ਬੱਚਾ ਜੀ, ਕੋਈ ਕਮੀ ਪੇਸ਼ੀ ਰਹਿਣ ਨਹੀਂ ਦੇਣੀ। ਤੇ ਬਾਕੀ ਤੁਸੀਂ ਆਪ ਦੱਸ ਦੇਣਾ ਵੀ ਕਿਵੇਂ ਲੱਗਿਆ ਕਮੈਂਟਾਂ 'ਚ, ਵਛੇਰਾ ਚੰਗਾ ਬਣੂ ਜਾਂ ਨਹੀਂ ਬਣੂ। ਤੇ ਮੇਨ ਗੱਲ ਆ, ਰੇਟ ਨਾ ਬਣ ਜਾਣਾ। ਮਾਰਕੀਟ ਵਿੱਚ ਇੱਦਾਂ ਦੇ ਵਛੇਰਿਆਂ ਦਾ ਮੁੱਲ ਬਹੁਤ ਜ਼ਿਆਦਾ, ਜਿੰਨਾ ਮਾਰਕੀਟ ਆ ਉਦੋਂ ਆਪਾਂ ਅੱਧ ਰੇਟ 'ਚ ਦੇ ਦਾਂਗੇ ਤੁਹਾਨੂੰ, ਇੰਨੀ ਚੀਜ਼ ਦੀ ਗਾਰੰਟੀ ਦੇਤੀ। ਤੇ ਬਾਕੀ ਫਿੱਟ ਤੁਸੀਂ ਕਰਨਾ। ਜੇ ਤੁਹਾਨੂੰ ਸਾਹਮਣੇ ਵੀਡੀਓ 'ਚ ਪਸੰਦ ਲੱਗਿਆ ਤਾਂ ਆ ਕੇ ਸਾਹਮਣੇ ਦੇਖ ਸਕਦੇ ਆ, ਸਾਹਮਣੇ ਦੇਖ ਕੇ ਬਹਿ ਕੇ ਰੇਟ ਨਿਬੇੜ ਸਕਦੇ। ਰੇਟ ਪੁੱਛਣਾ ਤਾਂ ਲਾਸਟ 'ਤੇ ਆਪਾਂ ਨੰਬਰ ਦੇ ਦਾਂਗੇ, ਨੰਬਰਾਂ 'ਤੇ ਸੰਪਰਕ ਕਰ ਲਿਓ। ਚੱਲ ਪਏ ਨੰਬਰ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਮਿਲਦੇ ਹਾਂ ਜਲਦ ਨਵੀਂ ਵੀਡੀਓ, ਬਹੁਤ ਧੰਨਵਾਦ।